ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਸੋਲ੍ਹਵਾਂ। ਨਤੀਜਾ ਨਿਕਲਣ ਪਿੱਛੋਂ ਜਦ ਪਤਾ ਚੱਲਿਆ ਕਿ ਮੈਂ ਸਾਰੀ ਜਮਾਤ ਵਿੱਚ ਅੱਵਲ ਆ ਰਿਹਾਂ, ਤਾਂ ਮਾਂ ਨੇ ਸਾਰੇ ਕਬੀਲੇ ਵਿੱਚ ਲੱਡੂ ਵੰਡੇ। ਬਹੁਤ ਦਿਨਾਂ ਤੀਕ ਇਹ ਬਹਿਸ ਹੁੰਦੀ ਰਹੀ ਕਿ ਮੈਂ ਹੁਣ ਅੱਗੇ ਕਿੱਥੇ ਪੜ੍ਹਨਾ ਹੈ। ਮੈਂ ਲਾਹੌਰ ਲਈ ਆਖਦਾ ਸਾਂ ਤੇ ਮਾਂ ਘਰ ਰਹਿਣ ਲਈ ਖਿੱਚਦੀ ਸੀ। ਛੇਕੜ ਘਰਦਿਆਂ ਨੇ ਸਲਾਹ ਕਰਕੇ ਪਟਿਆਲੇ ਦਾਖ਼ਲਾ ਕਰਵਾਉਣ ਦਾ ਫ਼ੈਸਲਾ ਕੀਤਾ। ਓੜਕ ਉਹ ਦਿਨ ਆਇਆ ਜਦ ਮੈਂ ਤੁਰਨਾ ਸੀ। ਬਿਨਾਂ ਵਿਦਾ ਹੋਣ ਲੱਗੇ ਮੈਂ ਬਹੁਤ ਡਰਿਆ ਦਿਲ ਸੀ ਦਰਿਆ ਦਿਲ ਸੀ। ਸਕੂਲ ਦੀਆਂ ਸਾਰੀਆਂ ਚੀਜ਼ਾਂ ਮੈਂ ਆਪਣੇ ਛੋਟੇ ਭਰਾਵਾਂ ਵਿੱਚ ਵੰਡ ਦਿੱਤੀਆਂ। ਰੀਠੇ ਕੌਡੀਆਂ ਜਿਹੜੇ ਹੁਣ ਤੀਕ ਮੈਂ ਬੜੇ ਸਾਂਭ-ਸਾਂਭ ਕੇ ਰੱਖੇ ਸਨ, ਛੋਟੀ ਭੈਣ ਨੂੰ ਦੇ ਦਿੱਤੇ ਤੇ ਲੁੱਟੀਆਂ ਹੋਈਆਂ ਗੁੱਡੀਆਂ ਡੋਰਾਂ ਆਪਣੇ ਚਾਚੇ ਦੇ ਪੁੱਤ ਨੂੰ, ਜਿਹੜਾ ਮੇਰੇ ਨਾਲ ਸਦਾ ਲੜਦਾ ਰਹਿੰਦਾ ਸੀ। ਮੇਰੇ ਹਾਣੀ, ਮੇਰੇ ਗੁਆਂਢੀ ਤੇ ਮੇਰੀ ਮਾਂ ਸਭੇ ਮੈਨੂੰ ਛੱਡਣ ਆਏ। ਮੇਰੀ ਮਾਂ ਦੇ ਹੱਥ ਵਿੱਚ ਪਾਣੀ ਦਾ ਗੜਵਾ ਸੀ। ਉਹ ਚਿਰ ਤੀਕ ਤਾਂ ਮੈਨੂੰ ਸਮਝਾਉਂਦੀ ਰਹੀ, "ਵੇਖੀਂ ਮੇਰਾ ਪੁੱਤ, ਰਸਤੇ ਵਿੱਚ ਕਿਤੇ ਨਾ ਉਤਰੀਂ। ਤਪੇ ਟੇਸ਼ਨ 'ਤੇ ਤੇਰਾ ਮਾਮਾ ਹੋਵੇਗਾ। ਉਹਦੀਆਂ ਤਿੰਨ ਚਿੱਠੀਆਂ ਆ ਚੁੱਕੀਆਂ ਨੇ। ਬੱਸ ਉਸ ਕੋਲ ਇੱਕ ਦਿਨ ਠਹਿਰ ਜਾਵੀਂ, ਸਮਝਿਆ?" ਤੇ ਫਿਰ ਉਸ ਮੇਰੇ ਸਿਰ ਪਲੋਸਿਆ। ਗੱਡੀ ਚੱਲੀ ਤੇ ਅਸੀਂ ਵੱਖ-ਵੱਖ ਹੋਏ। ਪਲੇਟਫ਼ਾਰਮ ਉੱਤੇ ਵਿਛੀ ਹੋਈ ਲਾਲ ਰੂੜੀ ਸਾਡੇ ਨਾਲ ਦੌੜ ਰਹੀ ਸੀ। ਇੱਕਦਮ ਮੇਰਾ ਕਾਲਜਾ ਬਾਹਰ ਨੂੰ ਉੱਲਰ ਆਇਆ। ਜੀਅ ਕੀਤਾ ਕਿ ਗੱਡੀ ਖੜ੍ਹੀ ਹੋ ਜਾਵੇ ਤੇ ਮੈਂ ਧਰਤੀ 'ਤੇ ਜੱਫੀ ਧਰਤੀ ਨੂੰ ਜੱਫੀ ਪਾ ਲਵਾਂ। ਇੰਜਣ ਦੀ ਛੱਕ-ਛੱਕ ਤਿਖੇਰੀ ਹੋ ਗਈ। ਤਾਕੀ ਵਿੱਚੋਂ ਮੈਂ ਸਿਰ ਕੱਢ ਕੇ ਦੇਖਿਆ। ਦੂਰ ਬਹੁਤ ਸਾਰੇ ਆਦਮੀ ਤੀਵੀਆਂ ਇੱਕ ਥਾਂ ਉੱਤੇ ਖੜ੍ਹੇ ਜਾਂਦੀ ਗੱਡੀ ਨੂੰ ਤੱਕ ਰਹੇ ਸਨ ਤੇ ਉਹਨਾਂ ਵਿੱਚੋਂ ਇੱਕ ਹੱਥ ਨੂੰ ਉਤਾਂਹ ਚੁੱਕੀ ਪਾਣੀ ਦੀ ਧਾਰ ਛੱਡ ਰਿਹਾ ਸੀ। ਇੱਕ-ਇੱਕ ਕਰਕੇ ਸਭੋ ਚੀਜ਼ਾਂ ਪਿਛਾਂਹ ਰਹਿ ਗਈਆਂ। ਘਰ, ਖੇਤ, ਸੂਆ, ਪੁਲ ਸਭੇ। ਓੜਕ ਵੱਡਾ ਗੋਲ ਕਿਲ੍ਹਾ ਵੀ ਚੱਕਰ ਖਾਂਦਾ-ਖਾਂਦਾ ਵਿੱਥ ਦੇ ਕੰਢੇਹੀਣ ਸਾਗਰ ਵਿੱਚ ਇੱਕ ਬੁਲਬੁਲੇ ਵਾਂਗ ਗੁੰਮ ਹੋ ਗਿਆ। ਖਿੜਕੀ ਉੱਤੇ ਸਿਰ ਰੱਖ ਕੇ ਮੈਂ ਬਾਹਰ ਤੱਕਿਆ। ਗੱਡੀ ਦੇ ਨਾਲ ਕੱਕਾ ਰੇਤਾ ਨੱਸ ਰਿਹਾ ਸੀ। ਟਿੱਬੇ ਚੱਕਰ ਖਾਂਦੇ ਹੋਏ ਇੱਕ ਦੂਜੇ ਵਿੱਚ ਗੁਆਚ ਜਾਂਦੇ ਸਨ ਤੇ ਰੇਤੇ ਦੇ ਅਣਗਿਣਤ ਪਰਮਾਣੂ, ਸੁਨਹਿਰੀ ਖੂੰਜਿਆਂ ਵਾਲੇ ਪਰਮਾਣੂ ਵਿੱਥ ਦੇ ਝੋਲੇ ਵਿੱਚ ਡੁੱਬਦੇ ਜਾਂਦੇ ਸਨ। ਪਿੰਡ ਦੀਆਂ ਸਾਰੀਆਂ ਚੀਜ਼ਾਂ ਨਜ਼ਰਾਂ ਤੋਂ ਓਹਲੇ ਹੋ ਗਈਆਂ, ਪਰ ਕੱਕਾ ਰੇਤਾ ਜਿਵੇਂ ਇਸ ਨੇ ਧੁਰ ਤੀਕ ਮੇਰੇ ਨਾਲ ਜਾਣਾ ਹੁੰਦਾ ਹੋਵੇ, ਹੁਣ ਵੀ ਨਾਲੋਂ-ਨਾਲ ਦੌੜ ਰਿਹਾ ਸੀ। ਮੈਂ ਹੁਣ ਸੰਭਲ ਕੇ ਆਪਣੀ ਥਾਂ ਉੱਤੇ ਬਹਿ ਗਿਆ ਤੇ ਰਾਹ ਦੀਆਂ ਗੱਲਾਂ ਸੋਚਣ ਲੱਗਿਆ। ਗੱਡੀ ਦੀ ਇਕਸੁਰ ਛੱਕ-ਛੱਕ ਨਾਲ ਮੇਰੇ ਖ਼ਿਆਲਾਂ ਵਿੱਚ ਵੀ ਇਕਸੁਰਤਾ ਜਿਹੀ ਆ ਗਈ। ਤਪੇ ਸਟੇਸ਼ਨ ਉੱਤੇ ਮੇਰਾ ਮਾਮਾ ਜ਼ਰੂਰ ਖੜ੍ਹਾ ਹੋਵੇਗਾ।
ਪਰ ਮੈਨੂੰ ਨਾਨੀ, ਮਾਮੀ, ਮੁਹੱਲੇ ਦੀਆਂ ਤੀਵੀਆਂ ਕੁੜੀਆਂ ਦਾ ਖ਼ਿਆਲ ਆਇਆ। ਇਹਨਾਂ ਮੱਧਮ ਧੁੰਦਲੇ ਖ਼ਿਆਲਾਂ ਦੇ ਰੇਤੇ ਵਿੱਚ ਇੱਕਦਮ ਰਿੰਮੀ ਦਾ ਖ਼ਿਆਲ ਇੱਕ ਡੂੰਘੀ ਲੀਕ ਵਾਂਗ ਉੱਘੜ ਆਇਆ। ਰਿੰਮੀ, ਮੈਂ ਸੋਚਣ ਲੱਗਿਆ। ਮੈਂ ਤਾਂ ਦੋ ਸਾਲ ਦਾ ਗਿਆ ਹੀ ਨਹੀਂ ਸਾਂ। ਮੈਨੂੰ ਹੌਲੀ-ਹੌਲੀ ਇੱਕ-ਇੱਕ ਕਰਕੇ ਸਾਰੀਆਂ ਗੱਲਾਂ ਯਾਦ ਆਈਆਂ। ਅਸੀਂ ਇਕੱਠੇ ਬੇਰ ਖਾਣ ਜਾਂਦੇ, ਪਾਣੀ ਦਿੱਤੇ ਖੇਤਾਂ ਵਿੱਚ ਦੌੜਦੇ, ਸਾਡੇ ਛਿੱਤਰ ਖਲੱਪ-ਖਲੱਪ ਕਰਨ ਲੱਗ ਜਾਂਦੇ ਤੇ ਚਿੱਕੜ ਵਿੱਚ ਪੈਰ ਖੁੱਭ ਜਾਂਦੇ। ਰੰਮੀ ਵੱਟਾਂ ਟੱਪਦੀ ਖਾਲ ਨੂੰ ਲੰਘ ਕੇ ਜੰਡੀ ਹੇਠ ਆ ਖੜ੍ਹੀ ਹੁੰਦੀ, ਜਿਸ ਦੀਆਂ ਦੋ ਸੁੱਕੀਆਂ ਟਾਹਣਾਂ ਤੰਗਲੀ ਵਾਂਗ ਹਵਾ ਵਿੱਚ ਉੱਡੀਆਂ ਹੋਈਆਂ ਸਨ। ਮੈਂ ਲੰਬੀਆਂ-ਲੰਬੀਆਂ ਪਲਾਂਘਾਂ ਭਰਦਾ ਉਸ ਕੋਲ ਆਉਂਦਾ ਤਾਂ ਮੈਨੂੰ ਉਸ ਦੇ ਸਾਹ ਵਗਦੇ ਸਾਹ ਵਿੱਚੋਂ ਖੇਤਾਂ ਦੀ ਸੱਜਰੀ ਵਾਰ ਦੇ ਇੱਖ ਦੀ ਮਠਿਆਸ ਆਉਂਦੀ ਭਾਸਦੀ। ਉਹ ਫਿਰ ਨੱਸ ਉੱਠਦੀ ਤੇ ਉਸ ਦੇ ਛਿੱਤਰ ਚਿੱਕੜ ਵਿੱਚ ਖਲੱਪ-ਖਲੱਪ ਕਰਦੇ। ਮੈਂ ਉੱਭੜਵਾਹੇ ਤਾਕੀ ਤੋਂ ਸਿਰ ਉਤਾਂਹ ਚੁੱਕਿਆ। ਗੱਡੀ ਦੀ ਛੱਕ-ਛੱਕ ਪੀਮੀ ਪੈ ਗਈ ਧੀਮੀ ਪੈ ਗਈ ਸੀ ਤੇ ਬਾਹਰ ਦੀ ਗਰਮ ਧੂੜ ਤੇ ਬਰੀਕ ਕੋਲਿਆਂ ਦੀਆਂ ਕਿੰਕਰੀਆਂ ਨੇ ਮੇਰਾ ਸਿਰ ਤੇ ਝੱਗਾ ਭਰ ਦਿੱਤਾ ਸੀ। ਮੈਂ ਸਿਰ ਬਾਹਰ ਕੱਢਿਆ। ਤਪੇ ਦਾ ਸਟੇਸ਼ਨ ਸੀ। ਮੈਂ ਵੇਖਿਆ, ਇੱਕ ਖੂੰਜੇ ਵਿੱਚ ਮੇਰਾ ਮਾਮਾ ਛਤਰੀ ਲਈ ਖੜ੍ਹਾ ਸੀ। ਮੈਨੂੰ ਦੇਖਣ ਸਾਰ ਦੌੜਦਾ ਹੋਇਆ ਆਇਆ ਤੇ ਮੈਨੂੰ ਛਾਤੀ ਨਾਲ ਲਾ ਲਿਆ। ਇਸ ਖ਼ਿਆਲ ਨਾਲ ਕਿ ਉਸ ਦਾ ਆਪਣਾ ਭਾਣਜਾ ਦਸਵੀਂ ਪਾਸ ਕਰਕੇ ਕਾਲਜ ਪੜ੍ਹਨ ਜਾ ਰਿਹਾ ਹੈ, ਉਸ ਦੀ ਹਿੱਕ ਤਣ ਗਈ। ਉਹ ਬੜੇ ਮਾਣ ਨਾਲ ਮੇਰੀ ਗਰਦਨ ਦੁਆਲੇ ਬਾਂਹ ਪਾਈ ਮੈਨੂੰ ਸਟੇਸ਼ਨ ਤੋਂ ਬਾਹਰ ਲੈ ਆਇਆ। ਘਰ ਪੁੱਜਾ ਤਾਂ ਮਾਮੇ ਦੀ ਆਵਾਜ਼ ਸੁਣਦਿਆਂ ਹੀ ਨਾਨੀ ਸੋਟੀ ਟੇਕਦੀ ਬਾਹਰ ਆਈ। ਉਹ ਦੋ ਸਾਲ ਪਹਿਲਾਂ ਵਿੱਚ ਹੀ ਬੁੱਢੀ ਹੋ ਗਈ ਸੀ। ਉਸ ਦੀਆਂ ਅੱਖਾਂ ਬਹੁਤ ਅੰਦਰ ਨੂੰ ਵੜ ਗਈਆਂ ਸਨ ਤੇ ਉਹ ਬਾਰ-ਬਾਰ ਉਹਨਾਂ ਨੂੰ ਝਪਕਦੀ ਸੀ। ਸਿਆਲ ਵਿੱਚ ਠੰਢ ਲੱਗਣ ਕਰਕੇ ਉਸ ਦੇ ਗੋਡਿਆਂ ਵਿੱਚ ਪੀੜ ਹੋਣ ਲੱਗ ਪਈ ਸੀ। ਫਿਰ ਉਸ ਨੂੰ ਖੰਘ-ਤਾਪ ਹੋ ਗਿਆ ਤੇ ਉਹ ਦੋ ਮਹੀਨੇ ਮੰਜੇ ਉੱਤੇ ਪਈ ਰਹੀ। ਛੇਕੜਲੀ ਅਵਸਥਾ ਵਿੱਚ ਉਹ ਬੁਖ਼ਾਰ ਦਾ ਇੱਕ ਹੱਲਾ ਵੀ ਨਾ ਸਹਾਰ ਸਕੀ। ਜਦ ਉਸ ਮੈਨੂੰ ਆਪਣੀ ਨਿੱਘੀ ਕੰਬਦੀ ਗਲਵੱਕੜੀ ਵਿੱਚ ਪਾ ਲਿਆ ਤਾਂ ਮੈਂ ਅਭਿਮਾਨ ਨਾਲ ਇੱਧਰ-ਉੱਧਰ ਤੱਕਣ ਲੱਗਾ, ਕਿਉਂਕਿ ਹੁਣ ਮੇਰਾ ਕੱਦ ਨਾਨੀ ਨਾਲੋਂ ਵੀ ਵੱਡਾ ਸੀ ਤੇ ਮੈਂ ਉਸ ਦੇ ਮੋਢਿਆਂ ਉੱਤੋਂ ਦੀ ਝਾਕ ਸਕਦਾ ਸਾਂ। ਨਾਨੀ ਦੇ ਘਰੇਲੂ ਸਵਾਲਾਂ ਦੀ ਪੁੱਛ-ਗਿੱਛ ਵਿੱਚੋਂ ਮੈਂ ਉਸ ਨੂੰ ਤਪੇ ਦੀਆਂ ਗੱਲਾਂ ਪੁੱਛਣੀਆਂ ਸ਼ੁਰੂ ਕੀਤੀਆਂ ਤੇ ਓੜਕ ਰੰਮੀ ਬਾਰੇ ਪੁੱਛਿਆ। "ਰੰਮੀ? ਰੰਮੀ ਕੌਣ?" ਉਸ ਦੀਆਂ ਅੱਖਾਂ ਝਪਕਾ ਕੇ ਪੁੱਛਿਆ। "ਉਹ ਆਪਣੀ ਸਾਂਝੀ ਰਾਜੂ ਦੀ ਧੀ," ਮੈਂ ਆਖਿਆ। "ਅੱਛਾ, ਰੰਮੋ। ਹਾਂ, ਉਹ ਤਾਂ ਇਸ ਪੋਹ ਦੇ ਪਹਿਲੇ ਪੱਖ ਵਿਆਹੀ ਗਈ ਤੇ ਹੁਣ ਸ਼ਾਇਦ ਆਪਣੇ ਸਹੁਰੀਂ ਗਈ ਹੋਵੇ। ਤੈਨੂੰ ਕੀ ਦੱਸਾਂ ਪੁੱਤ, ਕਹਿਣ ਨੂੰ ਰਾਜੂ ਗ਼ਰੀਬ ਸੀ, ਪਰ ਧੀ ਦੇ ਵਿਆਹ ਉੱਤੇ ਅੰਤਾਂ ਦਾ ਖ਼ਰਚ ਕੀਤਾ।
ਪ੍ਰਾਹੁਣੇ ਨੂੰ ਵਧੀਆ ਬੋਤੀ ਲੈ ਕੇ ਦਿੱਤੀ ਇੱਕ ਘੋੜੀ ਤੇ ਦਾਜ ਦਾ ਕੀ ਲੇਖਾ ਸੀ। ਨਿਰੀਆਂ ਹੀ ਘੱਗਰੀਆਂ ਤੇ ਚੁੰਨੀਆਂ ਤੇ ਫੁਲਕਾਰੀਆਂ, ਜਿਹੜੀਆਂ ਰਿੰਮੀ ਨੇ ਰੰਮੋ ਨੇ ਆਪ ਕੱਢੀਆਂ ਸਨ। ਹੋਰ ਰਾਜੂ ਵਿਚਾਰੇ ਪਿੱਛੇ ਕਿਸ ਲਈ ਰੱਖਣਾ ਸੀ। ਮਠਿਆਈ ਵੀ ਵਧੀਆ ਸੀ, ਸਾਰੀ ਆਪਣੀ ਦੁਕਾਨ ਤੋਂ। ਨਾਨੀ ਦੇ ਤੇਜ਼ ਬਿਆਨ ਵਿੱਚ ਮੈਨੂੰ ਕਈ ਗੱਲਾਂ ਸੁਪਨੇ ਵਾਂਗ ਜਾਪੀਆਂ। ਬੀਤੇ ਸਮੇਂ ਦਾ ਇੱਕ ਭੁਲੇਖਾ। ਮਨ ਦੀ ਅੱਡੋ-ਫਾਟੀ ਤੇ ਖ਼ਿਆਲਾਂ ਵਿੱਚ ਘਿਰਿਆ ਹੋਇਆ ਮੈਂ ਕੋਈ ਸਾਫ਼ ਚੀਜ਼ ਨਹੀਂ ਸੀ ਦੇਖ ਸਕਦਾ। ਸੂਰਜ ਟਿੱਬਿਆਂ ਉੱਤੇ ਸ਼ਿਵਾਲੇ ਦੀਆਂ ਬੁਰਜੀਆਂ ਪਛਾੜੀ ਬੋਹੜ ਦੇ ਪਿੱਪਲ ਦੇ ਪੱਤਿਆਂ ਉੱਤੇ ਖੜ੍ਹਾ ਝਾਕਦਾ ਸੀ। ਨਾਨਕਿਆਂ ਦੀਆਂ ਪਹਿਲੀਆਂ ਘੜੀਆਂ ਛੇਤੀ ਨਾਲ ਲੰਘ ਗਈਆਂ ਤੇ ਪਰ ਹੁਣ ਦੁਪਹਿਰ ਮੁੱਕਣ ਵਿੱਚ ਨਹੀਂ ਸੀ ਆਉਂਦੀ। ਆਰਾਮ ਕਰਨ ਲਈ ਮੈਂ ਮੰਜੀ ਉੱਤੇ ਪਿਆ। ਕਾਫ਼ੀ ਚਿਰ ਪਿਆ ਰਿਹਾ। ਛੇਕੜ ਦੁਪਹਿਰਾਂ ਦੀਆਂ ਆਲਸੀ ਘੜੀਆਂ ਦੇ ਮੁੜ੍ਹਕੇ ਵਿੱਚ ਭਿੱਜਿਆ ਹੋਇਆ ਮੈਂ ਸੌਂ ਗਿਆ। ਜਦ ਉੱਠਿਆ, ਦਿਨ ਕਾਫ਼ੀ ਢਲ ਚੁੱਕਾ ਸੀ। ਮੇਰਾ ਜੀਅ ਕੁਝ ਕੁਸੈਲਾ ਤੇ ਘਿਰਿਆ ਹੋਇਆ ਸੀ। ਹੱਥ-ਮੂੰਹ ਧੋ ਕੇ ਚੁੱਪਚਾਪ ਸੈਰ ਕਰਨ ਲਈ ਇਕੱਲਾ ਹੀ ਬਾਹਰ ਚਲਾ ਗਿਆ। ਦਰੱਖਤਾਂ ਦਰੱਖਤਾਂ ਦਾ ਪਰਛਾਵਾਂ ਲੰਬਾ-ਲੰਬਾ ਹੋ ਗਿਆ। ਦੂਰ ਦੇ ਟਿੱਬੇ ਵੀ ਇਸ ਦੀ ਪਤਲੀ ਛਾਂ ਹੇਠਾਂ ਆ ਗਏ ਸਨ। ਪਰ ਹਵਾ ਵਿੱਚ ਹਲੇ ਵੀ ਤਪਸ਼ ਸੀ। ਭਿਕਸ਼ੂਆਂ ਦਾ ਮੱਠ ਟੱਪ ਕੇ ਮੈਂ ਸੂਆ ਵੀ ਲੰਘ ਆਇਆ। ਪੁਲ ਉੱਤੇ ਖੜੋਤੇ ਅੱਡੀਆਂ ਚੁੱਕ ਕੇ ਤੱਕਿਆ ਤਾਂ ਰਾਜੂ ਦੀ ਝੁੱਗੀ ਸਾਫ਼ ਦਿਸਦੀ ਸੀ। ਪਹੇ ਦੀ ਪੀਲੀ ਧੂੜ, ਜਿਹੜੀ ਹਵਾ ਵਿੱਚ ਲਮਕਦੀ ਫਿਰਦੀ ਸੀ, ਸੂਰਜ ਦੀ ਰੌਸ਼ਨੀ ਨਾਲ ਗਹਿਰੀ ਤੇ ਨਰਮ ਨਜ਼ਰ ਆਉਂਦੀ ਸੀ। ਕੁਝ-ਕੁਝ ਪੱਤੇ ਦਰੱਖਤਾਂ ਉੱਤੇ ਸਨ, ਪਰ ਮੈਲੇ ਪੀਲੇ ਰੰਗ ਦੇ, ਜਿਵੇਂ ਖਿਝੇ ਹੋਏ ਹਾੜ੍ਹ ਨੇ ਇਹਨਾਂ ਇਹਨਾਂ ਸਭਨਾਂ ਨੂੰ ਆਪਣੀ ਮੁੱਠੀ ਵਿੱਚ ਲੈ ਕੇ ਮਰੋੜ ਦਿੱਤਾ ਹੋਵੇ। ਜਦ ਖੇਤ ਲੰਘ ਕੇ ਮੈਂ ਰਾਜੂ ਦੀ ਝੁੱਗੀ ਕੋਲ ਆਇਆ ਤਾਂ ਮੈਨੂੰ ਉੱਥੇ ਕੋਈ ਵੀ ਨਾ ਦਿਸਿਆ। ਨਾ ਬਲਦ, ਨਾ ਬੁੱਢਾ ਕੁੱਤਾ, ਨਾ ਕੁੱਕੜੀਆਂ ਤੇ ਨਾ ਰਿੰਮੀ। ਫਿਰ ਮੈਨੂੰ ਯਾਦ ਆਇਆ ਕਿ ਰਾਜੂ ਤਾਂ ਵਾਢੀ ਪਿੱਛੋਂ ਆਪਣੇ ਵੱਡੇ ਭਰਾ ਨੂੰ ਮਿਲਣ ਕਿਸੇ ਦੂਜੇ ਪਿੰਡ ਗਿਆ ਹੋਇਆ ਸੀ। ਨਿਰਾਸ਼ ਉੱਥੋਂ ਵਾਪਸ ਪਰਤਿਆ। ਖ਼ਬਰੇ ਹੁਣ ਰਿੰਮੀ ਕਦ ਆਵੇਗੀ? ਮੈਂ ਉਸ ਨੂੰ ਮਿਲ ਵੀ ਸਕਾਂਗਾ ਕਿ ਨਹੀਂ? ਮੈਨੂੰ ਉਹ ਦਿਨ ਯਾਦ ਆਏ ਜਦੋਂ ਅਸੀਂ ਰਾਤ ਨੂੰ ਖੁੰਢ ਉੱਤੇ ਬੈਠੇ ਟੋਭੇ ਵਿਚਕਾਰ ਜਾ ਬੈਠੇ ਸਾਂ। ਮੈਂ ਮਨ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਦਲੀਲਾਂ ਮਿੱਥਦਾ ਟੋਭੇ ਵੱਲ ਮੁੜਿਆ। ਸ਼ਾਮ ਉਤਨੀ ਹੀ ਗਰਮ ਤੇ ਰੁੱਖੀ ਸੀ ਜਿੰਨਾ ਕਿ ਦਿਨ। ਕਿਤੇ-ਕਿਤੇ ਕੰਡਿਆਲੀ ਦੇ ਪੀਲੇ-ਪੀਲੇ ਫੁੱਲ ਜਾਂ ਉਲਝੀ ਹੋਈ ਪੋਲੀ ਦੇ ਕੰਡਿਆਂ ਵਾਲੇ ਪੱਤੇ ਸਨ। ਹੋਰ ਇਸ ਬਾਝੋਂ ਕੁਝ ਨਹੀਂ ਸੀ। ਸਾਰੇ ਖੇਤ ਰੋਡੇ-ਰੋਡੇ ਦਿਖਾਈ ਦਿੰਦੇ ਸਨ। ਵੱਡਾ ਟੋਭਾ ਸੁੱਕ ਕੇ ਹੁਣ ਛੋਟਾ ਜਿਹਾ ਟੋਆ ਰਹਿ ਗਿਆ ਸੀ। ਉਸ ਦੇ ਕੰਢਿਆਂ ਉਤਲੀ ਧਰਤੀ ਪਾਟ ਕੇ ਇੰਜ ਭੁਰਦੀ ਸੀ ਜਿਵੇਂ ਪੁਰਾਣੀਆਂ ਹੱਡੀਆਂ ਨਾਲੋਂ ਮਾਸ ਲੱਥ ਰਿਹਾ ਹੋਵੇ।
ਪਸਰੇ ਦਾ ਇੱਕ ਅਣਹੋਇਆ ਬੂਟਾ ਧਰਤੀ ਦੀਆਂ ਪਾਟੀਆਂ ਤੇੜਾਂ ਵਿੱਚ ਉੱਗਿਆ ਖੜ੍ਹਾ ਸੀ। ਮੈਂ ਸੋਚਿਆ, ਇਸ ਮੌਸਮ ਵਿੱਚ ਪਸਰੇ ਬਾਝੋਂ ਹੋਰ ਕਿਹੜੀ ਚੀਜ਼ ਫਲ-ਫੁੱਲ ਸਕਦੀ ਹੈ? ਪਾਣੀ ਦਾ ਪਹਿਲਾ ਛਿੱਟਾ ਪੈਣ ਸਾਰ ਇਹ ਮਨਹੂਸ ਪੌਦਾ ਮਰ ਜਾਂਦਾ ਹੈ। ਉਸ ਦੇ ਸਫ਼ੇਦ ਫੁੱਲ ਖਾਲੀ ਡੇਲਿਆਂ ਵਾਂਗ ਝਾਕ ਰਹੇ ਸਨ। ਮੈਂ ਇੱਕ ਫੁੱਲ ਤੋੜ ਲਿਆ। ਉਸੇ ਵੇਲੇ ਇੱਕ ਮੋਟੀ ਗਿਰਝ ਆਪਣਾ ਘਸਮੈਲਾ ਖੰਭ ਫੜਫੜਾਉਂਦੀ ਹੋਈ ਸਿਵਿਆਂ ਵੱਲ ਉੱਡ ਪਈ। ਔੜ ਖਾਧੀ ਧਰਤ ਉੱਤੇ ਤੁਰਦਾ-ਤੁਰਦਾ ਛੇਕੜ ਮੈਂ ਉਸ ਪਿੱਪਲ ਕੋਲ ਆਇਆ, ਜਿੱਥੇ ਦੋ ਸਾਲ ਪਹਿਲਾਂ ਮੈਂ ਤੇ ਰਿੰਮੀ ਮਿਲੇ ਸਾਂ। ਸੂਰਜ ਹੁਣ ਪੱਛਮ ਵਿੱਚ ਲੱਥ ਚੁੱਕਾ ਸੀ ਤੇ ਹਨੇਰਾ ਕੌਲਿਆਂ ਖੂੰਜਿਆਂ ਵਿੱਚੋਂ ਨਿਕਲ ਕੇ ਧਰਤੀ ਉੱਤੇ ਵਿਛਦਾ ਜਾਂਦਾ ਸੀ। ਮੈਂ ਪਿੱਪਲ ਦੇ ਮੁੱਢ ਉੱਤੇ ਹੱਥ ਫੇਰਦੇ ਹੋਏ ਆਪਣਾ ਨਾਂ ਟੋਲਣ ਲੱਗਾ। ਇੱਕ ਥਾਂ ਲਕੀਰ ਹੇਠਾਂ ਮੇਰਾ ਨਾਂ ਚੌੜੇ-ਚੌੜੇ ਅੱਖਰਾਂ ਵਿੱਚ ਖੁਰਚਿਆ ਹੋਇਆ ਸੀ ਤੇ ਉਸ ਦੇ ਉੱਤੇ ਰਿੰਮੀ ਨੇ ਨਾਂ ਕੁਝ ਅਜੀਬ ਤਰ੍ਹਾਂ ਦਾ ਪਾਟ ਕੇ ਖੱਡਿਆ ਪਿਆ ਸੀ। ਧੰਨਵਾਦ।